ਵੈਦਿਕ ਮੰਤਰਾਂ ਦੇ ਜਾਪ ਅਤੇ ਸ੍ਰੀ ਬਦਰੀ ਵਿਸ਼ਾਲ ਦੇ ਜੈਕਾਰਿਆਂ ਨਾਲ ਅੱਜ ਤੋਂ ਬ੍ਰਹਮ ਮਹੂਰਤ ਵਿੱਚ ਬਦਰੀਨਾਥ ਧਾਮ ਦੇ ਕਿਵਾੜ ਖੁੱਲ੍ਹਦਿਆਂ ਹੀ ਅਖੰਡ ਜੋਤੀ ਦੇ ਪਹਿਲੇ ਦਰਸ਼ਨ ਸ਼ਰਧਾਲੂਆਂ ਨੂੰ ਹੋਏ। ਇਹ ਅਖੰਡ ਜੋਤੀ ਪਿਛਲੇ ਛੇ ਮਹੀਨਿਆਂ ਤੋਂ ਪ੍ਰਜਵਲਿਤ ਹੈ। ਇਸ ਤੋਂ ਬਾਅਦ ਬਦਰੀਨਾਥ ਤੇ ਚੜ੍ਹਿਆ ਹੋਇਆ ਘਿਓ ਦਾ ਬਣਿਆ ਕੰਬਲ ਉਤਾਰ ਦਿੱਤਾ ਗਿਆ ਹੈ, ਜਿਸ ਨੂੰ ਕਿਵਾੜ ਬੰਦ ਕਰਨ ਸਮੇਂ ਛੇ ਮਹੀਨੇ ਪਹਿਲਾਂ ਭਗਵਾਨ ਨੂੰ ਚੜ੍ਹਾਇਆ ਜਾਂਦਾ ਹੈ। ਇਸ ਦੇ ਨਾਲ ਹੀ ਇੱਕ ਸੌ ਉਨਾਸੀ ਦਿਨਾਂ ਬਾਅਦ ਆਰਮੀ ਬੈਂਡ ਦੀਆਂ ਸੁਰੀਲੀਆਂ ਧੁਨਾਂ ਵਿਚਕਾਰ ਪੂਰੀਆਂ ਰਸਮਾਂ, ਵੈਦਿਕ ਜਾਪ ਅਤੇ ਬਦਰੀ ਵਿਸ਼ਾਲ ਲਾਲ ਕੀ ਜੈ ਕੇ ਜੈਕਾਰਿਆਂ ਨਾਲ ਸ਼ਰਧਾਲੂਆਂ ਦੇ ਦਰਸ਼ਨਾਂ ਲਈ ਇਹ ਪਵਿੱਤਰ ਧਾਮ ਖੁੱਲ੍ਹ ਗਿਆ ਹੈ। ਚਾਰ ਧਾਮ ਤੀਰਥ ਪੁਰੋਹਿਤ ਪੰਚਾਇਤ ਦੇ ਜਨਰਲ ਸਕੱਤਰ ਡਾਕਟਰ ਬ੍ਰਜੇਸ਼ ਸਤੀ ਨੇ ਦੱਸਿਆ ਕਿ ਸਵੇਰੇ ਛੇ ਤੋਂ ਅੱਠ ਵਜੇ ਤੱਕ ਬਿਨਾਂ ਸ਼ਿੰਗਾਰ ਦੇ ਭਗਵਾਨ ਦੇ ਦਰਸ਼ਨ ਕੀਤੇ ਗਏ, ਜਿਸ ਨੂੰ ਨਿਰਵਾਣ ਦਰਸ਼ਨ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਅੱਠ ਵਜੇ ਪਹਿਲਾਂ ਜਲ ਅਭਿਸ਼ੇਕ ਹੋਇਆ ਅਤੇ ਮਾਨਵਤਾ ਦੇ ਕਲਿਆਣ ਲਈ ਅਰਦਾਸ ਕੀਤੀ ਗਈ। ਨੌ ਵਜੇ ਬਾਲ ਭੋਗ ਲਗਾਇਆ ਗਿਆ। ਦੁਪਹਿਰ ਬਾਰਾਂ ਵਜੇ ਪੂਰਾ ਭੋਗ ਲਗਾਇਆ ਗਿਆ। ਇਹ ਭੋਗ ਬ੍ਰਹਮ ਕਾਲ ਭੇਜਿਆ ਗਿਆ। ਇਸ ਭੋਗ ਉਪਰੰਤ ਹੀ ਉੱਥੇ ਪਹਿਲਾ ਪਿੰਡ ਦਾਨ ਹੋਇਆ। ਬਦਰੀਨਾਥ ਧਾਮ ਨੂੰ ਫੁੱਲਾਂ ਨਾਲ ਸਜਾਇਆ ਗਿਆ ਹੈ, ਜਿਹੜਾ ਅਲੌਕਿਕ ਨਜ਼ਾਰਾ ਪੇਸ਼ ਕਰ ਰਿਹਾ ਹੈ। ਪਹਿਲੇ ਦਿਨ ਹੀ ਵੀਹ ਹਜ਼ਾਰ ਤੋਂ ਵੱਧ ਲੋਕ ਦਰਸ਼ਨਾਂ ਲਈ ਇੱਥੇ ਪੁੱਜੇ ਹੋਏ ਨੇ। ਗਿਆਰਾਂ ਮਈ ਦੀ ਰਾਤ ਤੋਂ ਹੀ ਹਲਕੀ ਬਾਰਿਸ਼ ਸ਼ੁਰੂ ਹੋ ਗਈ ਹੈ। ਮੌਸਮ ਵਿਭਾਗ ਨੇ ਭਲਕ ਤੱਕ ਮੀਂਹ ਅਤੇ ਬਰਫ਼ਬਾਰੀ ਦਾ ਅਲਰਟ ਜਾਰੀ ਕੀਤਾ ਹੋਇਆ ਹੈ। ਗਿਆਰਾਂ ਮਈ ਦੀ ਸ਼ਾਮ ਤੱਕ ਕੁੱਲ ਸੱਤ ਲੱਖ ਸੈਂਤੀ ਹਜ਼ਾਰ ਅੱਠ ਸੌ ਪਚਾਸੀ ਲੋਕਾਂ ਨੇ ਬਦਰੀਨਾਥ ਧਾਮ ਦੇ ਦਰਸ਼ਨਾਂ ਲਈ ਰਜਿਸਟ੍ਰੇਸ਼ਨ ਕਰਵਾਈ ਹੈ।